ਮਤਲਬ ਬੜੇ ਹੀ ਸ਼ਾਨਦਾਰ ਮਾਡਲ ਪਲੇਗਰਾਉਂਡ, 3100 ਪਲੇਗਰਾਉਂਡ ਹੈ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ।
Punjab ਸਰਕਾਰ ਵੱਲੋਂ ਖੇਡਾਂ ਵੱਲ ਇੱਕ ਹੋਰ ਕਦਮ ਪੁੱਟਿਆ ਗਿਆ ਹੈ। ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਜਾਣਕਾਰੀ ਦਿੰਦੇ ਕਿਹਾ ਕਿ ਸੂਬੇ ਭਰ 'ਚ ਬਣ ਰਹੇ ਲਗਭਗ 3100 ਖੇਡ ਮੈਦਾਨਾਂ ਲਈ 3 ਟੀਮਾਂ ਦਾ ਗਠਨ ਕੀਤਾ ਗਿਆ। ਨਿਰਮਾਣ ਅਤੇ ਲੱਗ ਰਹੀ ਸਮੱਗਰੀ ਸਮੇਤ ਤਕਨੀਕੀ ਪੱਖਾਂ ਦੀ ਗੁਣਵੱਤਾ ਦਾ ਵੀ ਨਿਰੀਖਣ ਕੀਤਾ ਜਾਵੇਗਾ ਤੇ ਪੂਰੇ Punjab ਦੇ ਖੇਡ ਮੈਦਾਨਾਂ ਨੂੰ 3 ਹਿੱਸਿਆਂ 'ਚ ਵੰਡਿਆ ਗਿਆ ਹੈ। ਹਰੇਕ ਟੀਮ 1000 ਦੇ ਕਰੀਬ ਮੈਦਾਨਾਂ ਦੀ ਜ਼ਿੰਮੇਵਾਰੀ ਸਾਂਭੇਗੀ। ਇਸ ਤੋਂ ਇਲਾਵਾ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਾਡੀ ਸਰਕਾਰ ਦਾ ਇੱਕ ਮੇਨ ਮੋਟਿਵ ਹੈ ਕਿ ਹਰ ਵਰਗ ਨੂੰ ਉੱਚਾ ਚੱਕਣਾ, ਹਰ ਵਰਗ ਨੂੰ ਨਾਲ ਲੈ ਕੇ ਚੱਲਣਾ, ਔਰ ਖਾਸ ਤੌਰ ਤੇ ਜਿਹੜਾ ਸਾਡਾ ਕਿਉਂਕਿ Punjab ਹੈ ਜਿਹੜਾ ਜ਼ਿਆਦਾਤਰ ਸਾਡਾ Punjab ਪਿੰਡਾਂ 'ਚ ਵੱਸਦਾ, ਸੋ ਪਿੰਡਾਂ ਦੇ ਪ੍ਰਤੀ ਜੋ ਸਾਡੇ ਪਿੰਡਾਂ ਦੇ ਵਿਕਾਸ ਦੇ ਪ੍ਰਤੀ ਜੋ ਸਾਡੀ ਸੋਚ ਹੈ ਉਹ ਬੜੀ ਸੁਹਿਰਦ ਹੈ। ਤੁਸੀਂ ਸਾਰੇ ਜਣੇ ਜਾਣਦੇ ਹੋ, ਅਸੀਂ 3100 ਦੇ ਕਰੀਬ, 3100, 3100 ਦੇ ਕਰੀਬ ਲਗਭਗ ਅਸੀਂ ਪਲੇਗਰਾਉਂਡ ਬਣਾ ਰਹੇ ਹਾਂ ਪੂਰੇ Punjab ਦੇ ਅੰਦਰ। ਔਰ ਉਹ ਪਲੇਗਰਾਉਂਡ ਆਮ ਪਲੇਗਰਾਉਂਡ ਨਹੀਂ ਨੇ, ਉਹ ਪਲੇਗਰਾਉਂਡ ਮਾਡਲ ਪਲੇਗਰਾਉਂਡ ਹੈ ਜਿਹੜੇ ਆਪਣੇ ਆਪ ਦੇ ਵਿੱਚ ਬੜੇ ਆਲਾ ਦਰਜੇ ਦੇ ਪਲੇਗਰਾਉਂਡ ਹੈ। ਉਹ ਪਲੇਗਰਾਉਂਡ ਦੇ ਵਿੱਚ ਕਿਸੇ ਪਲੇਗਰਾਉਂਡ ਦੇ ਵਿੱਚ ਫੁੱਟਬਾਲ ਦਾ ਕੋਰਟ ਹੋਊਗਾ, ਕਿਸੇ ਪਲੇਗਰਾਉਂਡ ਦੇ ਵਿੱਚ ਬਾਸਕਟਬਾਲ ਦਾ ਕੋਰਟ ਹੋਊਗਾ, ਕਿਸੇ ਦੇ ਵਿੱਚ ਹਾਕੀ ਦਾ ਕੋਰਟ ਹੋਊਗਾ। ਐਦਾਂ ਅਲੱਗ-ਅਲੱਗ ਜਿੰਨੀਆਂ ਗੇਮਸ ਨੇ ਉਹਦੇ ਕੋਰਟਸ ਬਣਾ ਕੇ ਅੰਦਰ ਔਰ ਅੰਦਰ ਵਾਸ਼ਰੂਮ ਬਣਾ ਕੇ ਜਿਹੜੇ ਸਾਡੇ ਮੁੰਡੇ ਨੇ ਮੁੰਡਿਆਂ ਲਈ ਅਲੱਗ, ਕੁੜੀਆਂ ਲਈ ਅਲੱਗ ਵਾਸ਼ਰੂਮ ਦੀ ਫੈਸਿਲਿਟੀ ਦੇ ਕੇ ਪ੍ਰੋਪਰ ਅੰਦਰ ਮੱਡ ਟਰੈਕ ਬਣਾ ਕੇ ਲਾਈਟਨਿੰਗ ਰਾਤ ਨੂੰ ਵੱਡੀਆਂ ਜਿਹੜੀਆਂ ਸਰਚ ਲਾਈਟਸ ਹੁੰਦੀਆਂ ਵੱਡੀਆਂ ਵਾਲੀਆਂ ਉਹ ਲਾਈਟਸ ਲਗਾ ਕੇ ਮਤਲਬ ਬੜੇ ਹੀ ਸ਼ਾਨਦਾਰ ਮਾਡਲ ਪਲੇਗਰਾਉਂਡ 3100 ਪਲੇਗਰਾਉਂਡ ਹੈ ਜਿਹੜਾ ਅਸੀਂ ਤਿਆਰ ਕਰ ਰਹੇ ਹਾਂ। ਹੁਣ ਬੜਾ ਵੱਡਾ ਸਵਾਲ ਸੀ ਕਿ ਅਸੀਂ ਤਾਂ ਇਹ ਟੀਚਾ ਮਿੱਥ ਲਿਆ ਸੀ ਕਿ Punjab ਦੇ ਇਸ ਬੁਨਿਆਦੀ ਢਾਂਚੇ ਨੂੰ ਖੜਾ ਕਰਨ ਦੇ ਲਈ ਦਿਨ ਰਾਤ ਇੱਕ ਕਰਨਾ। ਤਾਂ ਅਸੀਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਪਾਸ ਸਾਹਿਬ ਬੇਨਤੀ ਕੀਤੀ ਕਿ ਜਿਵੇਂ ਤੁਸੀਂ ਜਦੋਂ ਸੜਕਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ Punjab ਦੀਆਂ ਸਾਰੀਆਂ, ਤਾਂ ਤੁਸੀਂ ਇੱਕ ਫਲਾਈਂਗ ਸਕੈਡ ਦਾ ਗਠਨ ਕੀਤਾ ਸੀ। ਉਹ ਫਲਾਈਂਗ ਸਕੈਡ ਕੀ ਕਰਦੀ ਸੀ ਕਿ ਜਗ੍ਹਾ ਜਗ੍ਹਾ ਜਾ ਕੇ ਜਿਹੜੀ ਸੜਕ ਬਣਦੀ ਸੀ ਉਹਦੇ ਸੈਂਪਲ ਭਰਦੀ ਸੀ ਔਰ ਜਿੱਥੇ ਕਿਤੇ ਖਾਮੀ ਪਾਈ ਜਾਂਦੀ ਸੀ ਜਾਂ ਤਾਂ ਉਸ ਸੰਬੰਧਿਤ ਜਗ੍ਹਾ ਦੇ ਉੱਤੇ ਜਿਹੜਾ ਵੀ ਬੰਦਾ ਜਾਣੀ ਕਿ ਦੋਸ਼ੀ ਪਾਇਆ ਜਾਂਦਾ ਸੀ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਸੀ ਸਖਤ, ਤੇ ਉਹ ਜਿਹੜੀ ਸੜਕ ਹੁੰਦੀ ਸੀ ਉਹ ਨਵੇਂ ਸਿਰਿਓਂ ਦੁਬਾਰਾ ਫੇਰ ਕਈ ਜਗ੍ਹਾ ਤੇ ਬਣਵਾਈ ਗਈ ਹੈ।
ਐਦਾਂ ਹੀ ਅਸੀਂ ਇਹ ਸੋਚਿਆ ਵੀ ਕੱਲ੍ਹ ਨੂੰ 3100 ਪਲੇਗਰਾਊਂਡਾਂ ਦੇ ਉੱਤੇ ਜਿੱਥੇ ਅਪਾਰ ਧਨ ਖਰਚ ਹੋਣਾ ਹੈ, Punjab ਸਰਕਾਰ ਨੇ ਇੱਕ ਸੁਪਨਾ ਵੀ ਸੋਚਿਆ ਕਿ ਜਿਹੜੀ ਨੌਜਵਾਨੀ ਹੈ, Punjab ਦੀ ਨੌਜਵਾਨੀ ਨੂੰ ਜੇਕਰ ਨਸ਼ਿਆਂ ਤੋਂ ਮੋੜਨਾ ਹੈ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਦੀ ਸਾਡੀ ਸੈਕੰਡ ਫੇਜ਼ ਦੀ ਸ਼ੁਰੂਆਤ ਹੋ ਚੁੱਕੀ ਹੈ। ਯੁੱਧ ਨਸ਼ਿਆਂ ਵਿਰੁੱਧ ਸੈਕੰਡ ਫੇਜ਼ ਦੇ ਵਿੱਚ ਅਸੀਂ ਟੋਟਲੀ Punjab ਦੇ ਅੰਦਰੋਂ ਨਸ਼ੇ ਨੂੰ ਐਲੀਮੀਨੇਟ ਕਰਨਾ ਹੈ। ਤਾਂ ਅਸੀਂ ਪੁਰਾਣੇ ਜਿਹੜੇ ਬੱਚੇ ਕੋਈ ਇਹਦੇ ਆਦੀ ਹੋ ਗਏ ਸੀ, ਜਿਹੜੇ ਪੇਸ਼ੈਂਟ ਹੋ ਗਏ ਸੀ, ਜੇ ਉਹਨਾਂ ਨੂੰ ਵੀ ਮੁੱਖ ਧਾਰਾ 'ਚ ਲੈ ਕੇ ਆਉਣਾ, ਜਾਂ ਸਾਡੀ ਨਵੀਂ ਯੁਵਾ ਪੀੜ੍ਹੀ ਜਿਹੜੀ ਕਿਤੇ ਗਲਤੀ ਨਾਲ ਵੀ ਇਸ ਮਾੜੀ ਅਲਾਮਤ ਦੀ ਸ਼ਿਕਾਰ ਨਾ ਹੋ ਜਾਵੇ, ਜੇਕਰ ਉਹਨੂੰ ਬਚਾ ਕੇ ਰੱਖਣਾ ਤੱਤੀਆਂ ਹਵਾਵਾਂ ਤੋਂ, ਤਾਂ ਸਾਨੂੰ ਉਹ ਬੱਚਿਆਂ ਨੂੰ ਗੇਮ ਦੇਣੀ ਪਊਗੀ, ਸਾਨੂੰ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਖੇਲ ਲੈ ਕੇ ਆਉਣੀ ਪਊਗੀ, ਖੇਲਾਂ ਲੈ ਕੇ ਆਉਣੀਆਂ ਪੈਣਗੀਆਂ। ਤਾਂ ਉਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਖੇਲਾਂ ਲੈ ਕੇ ਆਉਣ ਦੇ ਲਈ ਉਸ ਮਕਸਦ ਦੇ ਨਾਲ ਇਹ ਪਲੇਗਰਾਊਂਡ ਤਿਆਰ ਕੀਤੇ ਜਾ ਰਹੇ ਹੈ। ਜਦੋਂ ਕੋਈ ਬੱਚਾ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਜਾ ਕੇ ਖੇਲੂਗਾ ਤਾਂ ਬਾਡੀ ਦੇ ਅੰਦਰ ਇਸ ਤਰ੍ਹਾਂ ਦੇ ਚੰਗੇ ਕੈਮੀਕਲਸ ਪ੍ਰੋਡਿਊਸ ਹੁੰਦੇ ਨੇ, ਦਿਮਾਗ ਐਸੇ, ਬ੍ਰੇਨ ਐਸੇ ਕੈਮੀਕਲਸ ਡੋਪਾਮੀਨ ਵਰਗੇ ਰਿਲੀਜ਼ ਕਰਦਾ, ਜਿਹਦੇ ਨਾਲ ਜਿਹੜੇ ਬੱਚੇ ਦੇ ਉਹਨੂੰ ਗੁੱਡ ਹਾਰਮੋਨਸ ਕਹਿੰਦੇ ਆ, ਗੁੱਡ, ਤਾਂ ਉਹਦੇ ਤੋਂ ਬਾਅਦ ਉਹ ਬੱਚਾ ਮਾੜੀਆਂ ਅਲਾਮਤਾਂ ਕੰਨੀ ਨੂੰ ਨਹੀਂ ਜਾਂਦਾ, ਉਸ ਤੋਂ ਪਰੇ ਹੋਣਾ ਚਾਹੁੰਦਾ ਬੱਚਾ, ਉਧਰ ਨੂੰ ਮੋੜਾ ਵੀ ਨਹੀਂ ਕੱਟਦਾ। ਸੋ ਇਹਨਾਂ ਬੱਚਿਆਂ ਨੂੰ ਸਮਰਪਿਤ ਹੁੰਦੇ ਹੋਏ ਇਹ 3100 ਪਲੇਗਰਾਊਂਡਾਂ ਦੇ ਉੱਤੇ ਅਸੀਂ ਹੁਣ ਕੀ ਕੀਤਾ ਵੀ ਇਹਦੀ ਅਸੀਂ ਬਹੁਤ ਮਾਈਨਿਊਟਲੀ ਦੇਖ ਰੇਖ ਕਰ ਸਕੀਏ, ਤਾਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3 ਫਲਾਈਂਗ ਸਕੈਡ ਦੇ ਦਸਤੇ ਤਿਆਰ ਕਰਤੇ, ਜਿਨ੍ਹਾਂ ਨੂੰ ਅਸੀਂ ਉੜਨੇ ਦਸਤੇ ਕਹਿੰਦੇ ਆ। ਤਾਂ ਮਤਲਬ ਕਿ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 3 ਉੜਨੇ ਦਸਤੇ ਫਲਾਈਂਗ ਸਕੈਡ ਦੀਆਂ ਟੀਮਾਂ ਤਿਆਰ ਕਰਤੀਆਂ। ਇਹ 3100 ਪਲੇਗਰਾਊਂਡ ਨੂੰ 3 ਹਿੱਸਿਆਂ ਦੇ ਵਿੱਚ ਅਸੀਂ ਡਿਵਾਈਡ ਕਰਤਾ, ਮਤਲਬ ਲਗਭਗ ਲਗਭਗ ਕਹਿ ਲਓ ਵੀ ਹਜ਼ਾਰ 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 ਦੇ ਕਰੀਬ, ਜਾਣੀ ਕਿ ਇੱਕ ਇੱਕ ਟੀਮ ਕੋਲ ਪਲੇਗਰਾਊਂਡ ਆਊਗਾ। ਉਹ ਇਹ ਉਹਨਾਂ ਪਿੰਡਾਂ ਦੇ ਵਿੱਚ ਜਾਣਗੇ, ਉਸ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਪ੍ਰੋਪਰ ਨਿਰੀਖਣ ਕਰਨਗੇ, ਬੜਾ ਐਨ ਗਰਾਊਂਡ ਲੈਵਲ ਤੇ ਜਾ ਕੇ ਕੱਲੇ ਕੱਲੇ ਪਲੇਗਰਾਊਂਡ ਦਾ ਨਿਰੀਖਣ ਕਰਨਗੇ ਵੀ ਟੋਵਾਲ ਕਿੰਨੀ ਉੱਚੀ ਕੱਢ ਰਹੇ ਨੇ, ਉਹਨੂੰ ਮਟੀਰੀਅਲ ਕਿਹੜਾ ਲਾ ਰਹੇ ਨੇ, ਸੀਮੈਂਟ ਮਸਾਲਾ ਜੋ ਵੀ ਲਾ ਰਹੇ ਨੇ ਕਿਹੜਾ ਲਾ ਰਹੇ ਨੇ, ਉਹਦੇ ਤੇ ਜਿਹੜਾ ਪਾਈਪਲਾਈਨ ਲਾ ਕੇ ਜਿਹੜੀ ਫੈਂਸਿੰਗ ਕਰਨੀ ਆ, ਪਾਈਪ ਕਿਹੜੀ ਕੁਆਲਿਟੀ ਦਾ ਲਾ ਰਹੇ ਨੇ, ਫੈਂਸਿੰਗ ਕਿਹੜੀ ਕੁਆਲਿਟੀ ਦੀ ਲੱਗ ਰਹੀ ਹੈ, ਅੰਦਰ ਵਾਸ਼ਰੂਮ ਜਿਹੜੇ ਬਣ ਰਹੇ ਨੇ ਉਹਨਾਂ ਦਾ ਸਾਈਜ਼ ਠੀਕ ਹੈ, ਬਿਲਕੁਲ ਐਨ ਜੋ ਸਪੈਸੀਫਿਕੇਸ਼ਨ ਨੇ ਉਹਦੇ ਹਿਸਾਬ ਨਾਲ ਬਣ ਰਹੇ ਹੈ, ਮੱਡ ਟਰੈਕ ਸਹੀ ਹੈ, ਉਹਦਾ ਜਿਹੜਾ ਬੈੱਡ ਤਿਆਰ ਕਰਨਾ ਥੱਲੇ ਪਲੇਗਰਾਊਂਡਸ ਦਾ, ਉਹਦਾ ਜਾਣੀ ਕਿ ਜਿਹੜਾ ਲੈਵਲ ਹੈ ਕਿਆ ਬਿਲਕੁਲ ਪਲੇਨ ਹੈ, ਉਹਦੀ ਗਰਾਸਿੰਗ ਹੈ ਜਿਹੜਾ ਉਹਦੇ ਤੇ ਘਾਹ ਲੱਗਣਾ ਕਿਆ ਉਹਦੀ ਗਰਾਸਿੰਗ ਦਾ ਕੰਮ ਪ੍ਰੋਪਰ ਚੱਲ ਰਿਹਾ, ਜਿਹੜੇ ਉੱਥੇ ਬੋਰਵੈਲ ਲੱਗਣੇ ਨੇ ਉਹਨੂੰ ਪਾਣੀ ਦੇਣ ਦੇ ਲਈ ਬੋਰਵੈਲ ਪ੍ਰੋਪਰ ਲੱਗ ਚੁੱਕੇ ਨੇ, ਉਹਨੂੰ ਪਾਣੀ ਪ੍ਰੋਪਰ ਲੱਗ ਰਿਹਾ, ਈਚ ਐਂਡ ਐਵਰੀਥਿੰਗ ਬੜੀ ਮਾਈਨਿਊਟਲੀ ਅਸੀਂ ਇਹਦੇ ਤੇ ਵਾਚ ਕਰਨ ਲਈ ਇਹ ਫਲਾਈਂਗ ਸਕੈਡ ਦੀ ਦਸਤਾ ਬਣਾਇਆ।